ਉਹਦੇ ਤੇ ਕਾਰਵਾਈ ਕਰਾਂਗੇ, ਪੂਰੀ ਫੁੱਲ ਬੱਟਾ ਬੱਟਾ ਕਰਾਂਗੇ ਉਹਦੇ ਤੇ ਕਾਰਵਾਈ। ਉਹ ਭੱਜਿਆ ਹੋਇਆ, ਫੋਨ ਨੰਬਰ ਉਹਦੇ ਸੁੱਚ ਬੰਦ ਹੈ, ਫੋਨ ਮੈਂ ਵੀ ਕੀਤਾ ਦੋ ਤਿੰਨ ਵਾਰੀ, ਸੁੱਚ ਬੰਦ ਆ ਰਿਹਾ ਹੈਗਾ। ਤੇ ਉਹਨਾਂ ਦੇ ਜਿਹੜੇ ਮੈਂਬਰ ਕਮੇਟੀ ਹੈਗੀ ਆ, ਉਹ ਕਹਿੰਦੇ ਸੀ ਬਾਬਾ ਜੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਫੜਾਉਣ ਦੀ। ਉਹ ਵੀ ਲੱਭਦੇ ਫਿਰਦੇ ਆ, ਅਸੀਂ ਵੀ ਸਿੰਘ ਛੱਡੇ ਹੋਏ ਲੱਭਣ ਵਾਸਤੇ। ਤੇ ਜਿੱਦਣ ਇਹ ਲੱਭ ਗਏ, ਉਸ ਦਿਨ ਹੀ ਆਪਾਂ ਇਹਨਾਂ ਦਾ ਪਟਾਕਾ ਪਾ ਦੇਣਾ ਹੈਗਾ। ਅਸੀਂ ਅਫਸਰਾਂ ਨੂੰ ਬੇਨਤੀ, ਜਿਹੜਾ ਥਾਣਾ ਹੈਗਾ, 3 ਨੰਬਰ ਥਾਣਾ, ਉੱਥੇ ਜਿਹੜੇ ਆਪਣੇ SHO ਸਾਹਿਬ ਹੈਗੇ ਆ, ਉਹਨਾਂ ਦੇ ਕੰਨਾਂ ਦੇ ਵਿੱਚ ਦਰਖਾਸਤ ਲਿਖਵਾਤੀ ਹੈਗੀ ਆ ਤੇ ਬਿਆਨ ਬੂਨ ਉਹ ਕਹਿੰਦਾ ਵੀ ਬਾਬਾ ਜੀ ਲਿਖ ਲਾਂਗੇ ਫੜ ਕੇ, ਤੁਸੀਂ ਸਾਨੂੰ ਮੌਕਾ ਦਿਓ ਫੜਨ ਦਾ। ਉਹਨੇ 2-3 ਦਿਨ ਦਾ ਟਾਈਮ ਲਿਆ, ਜੇ 2-3 ਦਿਨਾਂ ਦੇ ਵਿੱਚ ਨਹੀਂ ਕਾਰਵਾਈ ਕਰਦਾ, ਫਿਰ ਅਗਲੀ ਕਾਰਵਾਈ ਆਪਾਂ ਐਕਸ਼ਨ ਲਵਾਂਗੇ ਨਿਹੰਗ ਸਿੰਘਾਂ ਵਾਲਾ।
ਤੇ ਬਾਬੇ, ਜਿਹੜੀ ਕੁੜੀ ਹੈ ਉਹਨੇ ਗੋਦ ਲਈ ਸੀ, ਕਹਿੰਦੇ ਆਪਣੀ ਕੁੜੀ ਨਾਲ ਹੀ ਗਲਤ ਕੰਮ ਕੀਤਾ ਉਹਨੇ।
ਹਾਂਜੀ ਹਾਂਜੀ, ਗੋਦ ਲਈ ਸੀਗੀ। ਉਹ ਕਹਿੰਦੇ ਵੀ ਬੱਚੀ ਜਿਹੜੀ ਉਹ ਨਾ ਗੋਦ ਲਈ ਸੀਗੀ, ਗੋਦ ਲੈ ਕੇ ਉਹਨੂੰ ਪਾਲ ਕੇ ਤੇ ਵੱਡੀ ਕਰਕੇ ਉਹ ਇਹ ਪੂਰਾ ਪਰਿਵਾਰ ਹੀ ਖਾ ਗਿਆ ਯਾਰ। ਉਹ ਇੱਕ ਰਾਖਸ਼ ਸੀਗਾ ਬਹੁਤ ਤਕੜਾ, ਪਰਿਵਾਰ ਨਾਲ ਹੀ ਕੀਤਾ ਹੈ।
ਕਿੰਨੀਆਂ ਕੁ ਕੁੜੀਆਂ ਗੋਦ ਲਈਆਂ ਸੀ ਬਾਬਾ ਜੀ ਉਸ?
ਉਹ ਦੋ ਕੁੜੀਆਂ ਦਾ ਕਹਿੰਦੇ, ਮੈਨੂੰ ਸੁਣਨ ਦੇ ਵਿੱਚ ਆਇਆ, ਜਿਹੜਾ ਸਾਡੇ ਸਮਝ ਦੇ ਵਿੱਚ ਆਇਆ, ਕਹਿੰਦਾ ਵੀ ਦੋ ਕੁੜੀਆਂ ਸੀਗੀਆਂ, ਇੱਕ 15 15 17 17 ਸਾਲ ਦੀ ਸੀਗੀ, ਇੱਕ ਵੱਡੀ ਕੁੜੀ ਸੀਗੀ। ਦੋਨਾਂ ਨੇ ਹੀ ਉਹਨੇ ਮਾੜੀਆਂ ਹਰਕਤਾਂ ਕੀਤੀਆਂ ਨੇ।
ਤੇ ਹੁਣ ਕਾਰਵਾਈ ਵੀ ਤੁਸੀਂ ਮੰਗ ਕਰ ਰਹੇ ਹੋ, ਤੇ ਅਗਰ ਪ੍ਰਸ਼ਾਸਨ ਤੋਂ ਪਹਿਲਾਂ ਸਿੰਘਾਂ ਦੇ ਹੱਥੇ ਚੜ੍ਹ ਜਾਂਦਾ, ਫਿਰ ਕਿਸ ਕਿਸ ਦੀ ਸਜ਼ਾ ਦਿੱਤੀ?
ਫਿਰ ਸੋਧਾ ਚਾੜਾਂਗੇ ਉਹਨਾਂ ਦੇ। ਅਸੀਂ ਤਾਂ ਪਹਿਲਾਂ ਸਰਕਾਰ ਨੂੰ ਕਵਾਂਗੇ ਵੀ ਸਰਕਾਰ ਨੂੰ ਬੇਨਤੀ ਹੈ ਸਾਡੀ ਹੱਥ ਜੋੜ ਕੇ ਵੀ ਜਲਦ ਤੋਂ ਜਲਦ ਇਹ ਰਾਖਸ਼ ਨੂੰ ਫੜਿਆ ਜਾਵੇ, ਕਿਤੇ ਹੋਰ ਕੋਈ ਬੱਚਾ ਸਾਡਾ ਧੱਕੇ ਨਾ ਚੜ੍ਹ ਜੇ ਰਾਖਸ਼ ਦੇ। ਇਹ ਰਾਖਸ਼ ਹੀ ਹੈ।
ਤੇ ਕੁੜੀ ਵੀ ਕਾਰਵਾਈ ਦੀ ਮੰਗ ਕਰ ਰਹੀ ਜੀ?
ਕੁੜੀ ਤੇ ਕੁੜੀ ਮਿਲੀ ਹੋਈ ਆ ਨਾਲ ਪੁੱਤ, ਅਗਲਾ ਆਪਣੇ ਪਿਓ ਤੇ ਪਰਚਾ ਕਿਉਂ ਕਰਾਊਗੀ? ਆਪਣੇ ਪਿਓ ਨੂੰ ਤਾਂ ਉਹ ਖੁਸ਼ ਰੱਖਦੀ ਹੈਗੀ ਆ।
ਲੱਗਦਾ ਜਿਹੜੇ ਰਿਸ਼ਤੇ ਤਾਰ-ਤਾਰ ਕਰਤੇ ਜੀ।
ਰਿਸ਼ਤੇ ਤਾੜ-ਤਾੜ ਕਰਤੇ ਆ, ਬਹੁਤ ਗੰਦਾ ਕੰਮ ਕੀਤਾ, ਐਡਾ ਗੰਦਾ ਕੰਮ। ਰਹਿ ਰੱਬ ਦਾ ਨਾਂ, ਐਦਾਂ ਦੇ ਤਾਂ ਗੋਲੀ ਮਾਰ ਦੇਣੀ ਚਾਹੀਦੀ ਹੈ।
ਤੇ ਸੰਗਤ ਵੀ ਗੁਰਦੁਆਰਾ ਸਾਹਿਬ 'ਚ ਜਾਣ ਤੋਂ ਡਰੇਗੀ ਲੱਗਦਾ।
ਡਰੂਗੀ ਸੰਗਤ, ਬਹੁਤ ਗੁਰ ਅਸਰ ਪੈਂਦਾ ਹੀ ਆ। ਮਾੜੀਆਂ ਹਰਕਤਾਂ ਕਰਾਂਗੇ ਗੁਰੂ ਘਰਾਂ ਦੇ ਵਿੱਚ ਤੇ ਮਾੜਾ ਸੰਗਤ ਤੇ ਮਾੜਾ ਅਸਰ ਪੈਣਾ ਹੀ ਹੈ।
ਤੇ ਸਾਡੇ ਕੋਲ ਨਿਹੰਗ ਜਥੇਬੰਦੀ ਜਥੇਦਾਰ ਸਾਹਿਬ ਆਏ ਸੀ ਪਰਸੋਂ, ਜਿਨ੍ਹਾਂ ਨੇ ਸਾਡੇ ਧਿਆਨ 'ਚ ਲਾਇਆ ਸੀ ਕਿ ਇਹ ਸ਼ਿਵਾਜੀ ਨਗਰ 'ਚ ਗੁਰਦੁਆਰਾ ਸਾਹਿਬ ਹੈ, ਉੱਥੇ ਆਹ ਵੀਡੀਓ ਵਾਇਰਲ ਹੋਈ ਹੈ। ਜਿਸ ਸੰਬੰਧੀ ਅਸੀਂ ਪੜਤਾਲ ਕੀਤੀ ਸੀ, ਜਿਹੜੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਆ, ਉਹਨਾਂ ਨਾਲ ਤਾਲਮੇਲ ਕੀਤਾ, ਜਿਨ੍ਹਾਂ ਨੇ ਸਾਨੂੰ ਪੂਰੀ ਉੱਥੇ ਦੱਸਿਆ ਕਿ ਇਹ ਜਿਹੜੀ ਵੀਡੀਓ ਹੈਗੀ ਹੈ, ਜਿਸ ਕਮਰੇ ਦੀ ਲਾਈ ਦੀ ਹੈ, ਸਾਡੇ ਇੱਥੇ ਕਮਰਾ ਹੈ ਨਹੀਂ ਆ, ਗੁਰਦੁਆਰਾ ਸਾਹਿਬ ਦੀ ਨਹੀਂ ਹੈ, ਕੋਈ ਬਾਹਰਲੀ ਵੀਡੀਓ ਹੈਗੀ ਹੈ। ਜਿਹੜੇ ਕਥਾਵਾਚਕ ਸੀ, ਉਹ ਬੁੱਧਵਾਰ ਤੇ ਐਤਵਾਰ ਨੂੰ ਉੱਥੇ ਕਥਾ ਕਰਨ ਆਉਂਦੇ ਸੀ, ਮਗਰ ਉਹ ਉੱਥੇ ਉਹਨਾਂ ਦੀ ਰਿਹਾਇਸ਼ ਨਹੀਂ ਸੀ, ਆ ਕੇ ਕਰਕੇ ਚੱਲ ਜਾਂਦੇ ਸੀ। ਤੇ ਹੋ ਸਕਦਾ ਉਹ ਕਿਤੇ ਬਾਹਰਲੀ ਵੀਡੀਓ ਹੋਵੇ। ਤੇ ਜਿਸ ਸੰਬੰਧੀ ਮੈਨੇਜਮੈਂਟ ਨੇ ਵੀ ਕਿਹਾ ਹੈ, ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਣ ਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਕਮਰੇ ਚੈੱਕ ਕਰਵਾ ਦੇਵਾਂਗੇ, ਉਹਨਾਂ ਦੀ ਤਸੱਲੀ ਕਰਵਾਵਾਂਗੇ ਕਿ ਇਹ ਵੀਡੀਓ ਉੱਥੇ ਦੀ ਹੈ ਨਹੀਂ।
ਸਰ, ਉਹ ਲੇਡੀਜ਼ ਉੱਥੇ ਦੀ ਹੈ ਜਾਂ
ਨਹੀਂ, ਲੇਡੀਜ਼ ਬਾਰੇ ਕੋਈ ਨਹੀਂ, ਨਾ ਲੇਡੀਜ਼ ਵਾਲੇ ਕਿਸੇ ਦੀ ਕੰਪਲੇਂਟ ਆਈ ਹੈ। ਜੇ ਤਾਂ ਇਹ ਤਾਂ ਜਥੇਦਾਰ ਸਾਹਿਬ ਵੱਲੋਂ ਸਾਨੂੰ ਜਿਹੜੇ ਹੈਗੀ ਆ ਇੱਥੇ ਆ ਕੇ ਦੱਸਿਆ ਗਿਆ ਸੀ, ਉਸ ਤੋਂ ਅਸੀਂ ਪੜਤਾਲ ਕੀਤੀ ਸੀ ਕਿ ਆਹ ਚੀਜ਼, ਆਹ ਮੈਟਰ ਹੈਗੀ ਗੁਰਦੁਆਰਾ ਸਾਹਿਬ, ਮਤਲਬ ਜਿਹੜਾ ਹੈਗੀ ਹੈ ਵੀਡੀਓ ਇਹ ਕਲੀਅਰ ਹੈਗੀ ਹੈ, ਗੁਰਦੁਆਰਾ ਸਾਹਿਬ ਦੀ ਨਹੀਂ ਹੈ। ਅਸੀਂ ਜਥੇਦਾਰ ਸਾਹਿਬ ਨੂੰ ਮੈਂ ਵੀ ਫੋਨ ਕਰਕੇ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਆਪਣੀ ਤਸੱਲੀ ਕਰਾਉਣੀ ਕਰਦੇ, ਅਸੀਂ ਤੁਹਾਨੂੰ ਨਾਲ ਹੋ ਕੇ, ਮੈਨੇਜਮੈਂਟ ਕਹਿੰਦੀ ਹੈ ਜੀ ਅਸੀਂ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਚੈੱਕ ਕਰਵਾਉਂਦੇ ਕਿ ਇਹ ਵੀਡੀਓ ਉੱਥੇ ਦੀ ਨਹੀਂ ਹੈ।
ਤੇ ਸਰ, ਜਿਹੜਾ ਕਥਾਵਾਚਕ ਉੱਥੇ ਗੁਰਦੁਆਰਾ ਸਾਹਿਬ ਦਾ?
ਨਹੀਂ, ਉੱਥੇ ਆਂਦਾ ਹੁੰਦਾ ਸੀ, ਉੱਥੇ ਬੁੱਧਵਾਰ ਤੇ ਐਤਵਾਰ ਨੂੰ ਆਂਦਾ ਹੁੰਦਾ ਸੀ, ਮਗਰ ਪਿਛਲੇ 20-25 ਦਿਨਾਂ ਤੋਂ ਨਹੀਂ ਆ ਰਿਹਾ। ਜਦੋਂ ਹੁਣ ਮੈਨੇਜਮੈਂਟ ਮੈਂਬਰ ਲੱਗੇ ਆ, ਉਹ ਵੀ ਨਹੀਂ ਕਹਿੰਦੇ ਜੀ ਉਹਦਾ ਫੋਨ ਸਵਿਚ ਆਫ ਹੈ, ਸਾਡਾ ਕੋਈ ਉਹਦੇ ਨਾਲ ਰਾਬਤਾ ਨਹੀਂ ਕਾਇਮ ਹੋਇਆ, ਮਗਰ ਉਹ ਉੱਥੇ ਉਹਦੀ ਰਿਹਾਇਸ਼ ਹੈ ਨਹੀਂ ਸੀ।
ਕਮੇਟੀ ਦਾ ਸਰ ਹੁਣ ਕੀ ਹੈ?
ਕਮੇਟੀ ਦਾ ਇਹੀ ਹੈ ਕਿ ਜੇ ਕਿਸੇ ਨੂੰ ਕੋਈ ਡਾਊਟ ਹੈਗਾ, ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਏ, ਅਸੀਂ ਪੂਰਾ ਕੋਆਪਰੇਟ ਕਰਦੇ ਆ ਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਦਿਖਾ ਦਾਂਗੇ ਕਿ ਇਹ ਇੱਦਾਂ ਦਾ ਕੋਈ ਕਮਰਾ ਜਿਹੜਾ ਹੈ ਨਹੀਂ ਜਿਹੜਾ ਕੋਈ ਵੀਡੀਓ 'ਚ ਦਿਖ ਰਿਹਾ। ਇਹ ਵੀਡੀਓ ਕਿਤੇ ਬਾਹਰ ਦੀ ਹੈਗੀ ਆ।
ਤੇ ਹੁਣ ਉਹ ਆ ਜਾਣਾ ਬੰਦ ਕਰਤੇ ਤੇ ਉੱਥੇ ਗੁਰੂ
ਉਹ 20 ਦਿਨਾਂ ਤੋਂ ਵੈਸੇ ਵੀ ਨਹੀਂ ਆ ਰਿਹਾ ਵਾ ਉੱਥੇ, ਤੇ ਉਹਦਾ ਕੋਈ ਫੋਨ ਵੀ ਨਹੀਂ ਸਵਿਚ ਆਫ ਆ ਰਿਹਾ। ਮੈਨੇਜਮੈਂਟ ਨੇ ਵੀ ਤਾਲਮੇਲ ਕੀਤਾ ਤੇ ਨਹੀਂ ਆ ਰਿਹਾ ਉਹ ਤਾਂ ਕਹਿੰਦਾ ਸਾਡਾ।
ਜਾਂਚ ਕੀਤੀ ਜਾ ਰਹੀ ਹੈ ਸਰ?
ਹਾਂ, ਜਾਂਚ ਕੀਤੀ ਜੀ, ਜੇ ਕਿਸੇ ਨੂੰ ਜਥੇਦਾਰ ਸਾਹਿਬ ਨੂੰ ਕਿ ਕੋਈ ਹੈਗੀ ਤਸੱਲੀ, ਜੇ ਕੋਈ ਡਾਊਟ ਹੈਗਾ, ਅਸੀਂ ਉਹਨਾਂ ਦੀ ਤਸੱਲੀ ਕਰਾਂਗੇ।
ਲੇਡੀਜ਼ ਕੰਪਲੇਂਟ ਦੀ ਕਰ
ਹਾਂ, ਲੇਡੀਜ਼ ਕੋਈ ਦਿੰਦੀ ਹੈ, ਫਿਰ ਐਸ ਪਰ ਲਾ ਕਾਰਵਾਈ ਹੋ ਜਾਊਗੀ। ਫਿਲਹਾਲ ਇਹਦਾ ਜੇ ਇਹੀ ਸੀ ਮੈਟਰ ਕਿ ਗੁਰਦੁਆਰਾ ਸਾਹਿਬ 'ਚ ਇੱਦਾਂ ਦੇ ਮਗਰ ਕੋਈ ਚੀਜ਼ ਕੋਈ ਨਹੀਂ।
ਸਰ, ਬਾਕੀ ਜਿਹੜੀ ਇੱਕ ਜਥੇਬੰਦੀ ਵੱਲੋਂ ਸ਼ਿਕਾਇਤ ਆਈ ਹੈ, ਉਹਦੇ ਤੇ ਜਾਂ
ਅਸੀਂ ਹਾਂ ਵੀ ਜਿਹੜੇ ਆ ਵੀ ਗੁਰਦੁਆਰਾ ਸਾਹਿਬ ਦੇ ਅਸੀਂ ਕਮੇਟੀ ਮੈਂਬਰ ਜਿਹੜੇ ਹੈਗੇ ਆ, ਸਾਰਿਆਂ ਦੀ ਇੱਕ ਸਟੇਟਮੈਂਟ ਕੱਲ੍ਹ ਲਿਖ ਲਈ ਆ। ਉਹਨਾਂ ਨੇ ਸਾਨੂੰ ਇੱਕ ਉਹ ਪੂਰੀ ਥੋੜ੍ਹੀ 3 ਮਿੰਟ ਦੀ ਸਾਰੇ ਕਮਰੇ, ਰੂਮ, ਦਫ਼ਤਰਾਂ ਦੀ ਵੀਡੀਓ ਬਣਾ ਕੇ ਸਾਡੇ ਪੇਸ਼ ਵੀ ਕੀਤੀ ਆ। ਉਸੇ ਤਸੱਲੀ ਬਖਸ਼ ਤੇ ਅਸੀਂ ਫਿਰ ਜਥੇਦਾਰ ਸਾਹਿਬ ਨੂੰ ਵੀ ਕੰਟੈਕਟ ਕੀਤਾ ਜੀ, ਤੁਸੀਂ ਆਪਣੀ ਤਸੱਲੀ ਕਰਾਉਣਾ ਚਾਹੁੰਦੇ ਜਾਂ ਮਰਜ਼ੀ ਸਾਨੂੰ ਪਹਿਲਾਂ ਇੰਟੀਮੇਸ਼ਨ ਦੇ ਦਿਓ, ਅਸੀਂ ਉਹ ਨਾਮ ਹੋ ਕੇ ਕਰਵਾ ਕੇ।